ਪੇਸਟਰੀ ਦੇ ਨਾਲ ਇੱਕ ਦਰਜਨ ਲੋਕ ਬਿਮਾਰ ਹੋ ਗਏ। ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਇੱਕ ਬੇਕਰੀ ਤੋਂ ਜਿਹੜਾ ਹੈ ਕੇਕ ਮੰਗਾਇਆ ਗਿਆ ਸੀ, ਕੇਕ ਤੇ ਪੇਸਟਰੀ ਮੰਗਾਈ ਗਈ ਸੀ, ਜਿਸ ਦੇ ਕਰਕੇ ਲੋਕ ਬਿਮਾਰ ਹੋਏ। ਬਿਮਾਰ ਦੇ ਵਿੱਚ ਜ਼ਿਆਦਾਤਰ ਬੱਚੇ ਸ਼ਾਮਲ ਨੇ ਤੇ ਇਸ ਤੋਂ ਬਾਅਦ ਜਿਹੜਾ ਹੈ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਜਿਹੜਾ ਸਿਹਤ ਵਿਭਾਗ ਹੈ ਉਸ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਨਾਲ ਹੀ ਬੇਕਰੀ ਦੇ ਵਿੱਚ ਮੌਜੂਦ ਸਾਰੇ ਹੀ ਸਮਾਨਾਂ ਦੇ ਸੈਂਪਲ ਜਿਹੜੇ ਨੇ ਕਲੈਕਟ ਕੀਤੇ ਗਏ ਨੇ।
ਜਿਹੜਾ ਇਹ ਮੀਡੀਆ ਮੇਰੇ ਕੋਲ ਸਾਰਾ ਇਕੱਠਾ ਹੋਇਆ ਹੈ, ਇਹ ਕਿਸੇ ਨੇ ਇਹ ਇਸ ਚੀਜ਼ ਦੀ ਉਹ ਕੀਤੀ ਗਈ ਸੀ। ਮੇਰੇ ਕੋਲ ਕੁਝ ਪਰਸਨ ਮੇਰੇ ਬੇਟੇ ਦੇ ਕੋਲ ਆਏ ਸਨ, ਉਹਨਾਂ ਨੇ ਆ ਕੇ ਇਹ ਕਿਹਾ ਕਿ ਵੀ ਤੁਹਾਡੀ ਦੁਕਾਨ ਤੋਂ ਕੋਈ ਫੂਡ ਗਿਆ। ਐਕਚੁਅਲ ਉਸੇ ਵੇਲੇ ਥੋੜੀ ਦੇਰ ਪਹਿਲਾਂ ਡਿਊਟੀ ਚੇਂਜ ਹੋਈ ਸੀ, ਮੇਰਾ ਪੋਤਰਾ ਬੈਠਾ ਸੀ, ਉਸ ਤੋਂ ਬਾਅਦ ਉਹ ਆਇਆ। ਬੇਟੇ ਨੇ ਸੋਚਿਆ ਸ਼ਾਇਦ ਮੇਰੀ ਦੁਕਾਨ ਤੋਂ ਕੋਈ ਮਿਸ ਹੈਪਨਿੰਗ ਨਾ ਹੋਈ ਹੋਵੇ, ਇਹ ਵੀ ਸ਼ੋਰ ਨਹੀਂ ਕਿ ਮੇਰੀ ਦੁਕਾਨ ਤੋਂ ਫੂਡ ਗਿਆ ਸੀ ਜਾਂ ਨਹੀਂ ਗਿਆ ਸੀਗਾ। ਲੇਕਿਨ ਜਿਵੇਂ ਕਿ ਉਹ ਗਰੀਬ ਪਰਿਵਾਰ ਦੇ ਕੁਝ ਬੰਦੇ ਬੱਚੇ ਸਨ ਤੇ ਬੇਟਾ ਉਸੇ ਵੇਲੇ ਆਪਣੀ ਕਾਰ ਲੈ ਕੇ ਉਹਨਾਂ ਨੂੰ ਉੱਥੋਂ, ਬਾਈ ਚਾਂਸ ਹੀ ਗੱਡੀ ਵੀ ਉਰੇ ਖੜੀ ਸੀਗੀ, ਤੇ ਲੈ ਕੇ ਗਿਆ ਹੈਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਕੀਤਾ ਗਿਆ, ਉਹਨਾਂ ਨੂੰ ਹਸਪੀਟਲਾਈਜ਼ ਕਰਵਾਇਆ ਉਹਨੇ ਬੇਟੇ ਨੇ ਇੱਕ ਇਨਸਾਨੀਅਤ ਬੇਸ ਤੇ ਆਪਣਾ ਫਰਜ਼ ਸਮਝਦੇ ਹੋਏ ਕਿ ਹਾਂ, ਅਸੀਂ ਆਪ ਦਾਖਲ ਕਰਵਾਇਆ ਉਹਨਾਂ ਨੂੰ ਬੱਚਿਆਂ ਨੂੰ, ਔਰ ਬੱਚਿਆਂ ਦਾ ਉਹ ਕੀਤਾ ਟ੍ਰੀਟਮੈਂਟ ਵੀ ਉੱਥੇ ਸ਼ੁਰੂ ਕਰਵਾਇਆ, ਬਲਕਿ ਪਰਿਵਾਰ ਨੂੰ ਵੀ ਧਰਾਸ ਬਣਵਾਈ ਜਿੰਨੀ ਵੀ ਹੋ ਸਕੀ।
ਤੁਸੀਂ ਆਪ ਦਾਖਲ ਕਰਾਇਆ?
ਤੇ ਪਰ ਪਿਛਲੇ ਟਾਈਮਾਂ ਤੋਂ ਕੁਝ ਇਸ ਤਰ੍ਹਾਂ ਦਾ ਵੀ ਹੋ ਰਿਹਾ, ਹੁਣ ਇਹ ਨਹੀਂ ਪਤਾ ਕਿ ਕੌਣ ਹੈ, ਹਰ ਦੂਜੀ ਤੀਜੀ ਦੁਕਾਨ ਦੇ ਉੱਤੇ ਹੀ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਪਹੁੰਚ ਜਾਂਦੀਆਂ ਨੇ। ਕਸਟਮਰ ਸਾਡਾ ਰੱਬ ਹੈ, ਗਾਹਕ ਸਾਡਾ ਪ੍ਰਮਾਤਮਾ ਹੈ, ਅਸੀਂ ਉਸ ਨੂੰ ਤੋਂ ਕਮਾਈ ਕਰਨੀ ਹੁੰਦੀ ਹੈ, ਅਸੀਂ ਉਹ ਸਾਨੂੰ ਰੋਟੀ ਦਿੰਦਾ, ਰੋਜੀ ਦੇਣ ਵਾਲਾ ਸਾਡਾ, ਅਸੀਂ ਉਸ ਨਾਲ ਗਲਤ ਨਹੀਂ ਕਰਦੇ ਨਾ ਹੀ। ਹਾਂ, ਮਿਸ ਹੈਪਨਿੰਗ ਕਿਤੇ ਹੋ ਵੀ ਸਕਦੀ ਹੈ, ਮੈਂ ਇਸ ਚੀਜ਼ ਤੋਂ ਵੀ ਉਹ ਨਹੀਂ ਕਰਦਾ, ਲੇਕਿਨ ਮੇਰੀ ਦੁਕਾਨ ਤੋਂ ਹੋਈ ਹੈ ਜਾਂ ਨਹੀਂ ਹੋਈ ਇਸ ਚੀਜ਼ ਬਾਰੇ ਕੋਈ ਨਹੀਂ ਹੈ।
ਕੋਈ ਸਖਤੀ ਤੁਸੀਂ ਵੀ ਕੀਤੀ? ਕੋਈ ਪਤਾ ਲੱਗਿਆ ਕੀ ਚੀਜ਼ ਸੀ ਉਹ ਕਿ ਜਿਸ ਤਰ੍ਹਾਂ ਦੇ ਬੱਚੇ
ਨਹੀਂ, ਇਸ ਤਰ੍ਹਾਂ ਦਾ ਕੁਝ ਕੁਝ ਵੀ ਨਹੀਂ ਹੋਇਆ ਹੀ ਨਹੀਂ ਹੈਗਾ। ਮਤਲਬ ਵੀ ਸਾਡੇ
ਤੁਸੀਂ ਲੈ ਕੇ ਕੀ ਗਏ ਸੀ ਤੁਹਾਡੇ ਤੋਂ?
ਕਿਸ ਟਾਈਪ ਦਾ ਫੂਡ ਲੈ ਕੇ ਗਏ?
ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਕਹਿਣਾ ਸੀਗਾ ਕਿ ਵੀ ਅਸੀਂ ਬਰਥਡੇ ਕੇਕ ਲੈ ਕੇ ਜਿਸ ਨੇ ਜਿਹੜਾ ਆਇਆ ਸੀ, ਪਰ ਹੁਣ ਉਹ ਸਾਡੀ ਦੁਕਾਨ ਤੋਂ ਗਿਆ ਜਾਂ ਨਹੀਂ ਗਿਆ, ਕਿਹੜੀਆਂ ਉਹਦੇ ਪਿੱਛੇ ਕੁਝ ਤਾਕਤ ਕੋਈ ਕੋਈ ਹੋਰ ਕੋਈ ਨਹੀਂ ਜੀ, ਬਿਲਕੁਲ ਫਰੈਸ਼ ਸਾਡਾ ਦੁਕਾਨ ਤੇ ਸਾਰਾ ਤਕਰੀਬਨ ਹੁਣ ਵੀ ਤੁਸੀਂ ਦੇਖ ਲਓ, ਮੇਰੇ ਕੋਲ ਤਿੰਨ ਚਾਰ ਪੀਸਾਂ ਤੋਂ ਵੱਧ ਨਹੀਂ ਉਹ ਲੱਗੇ ਹੁੰਦੇ ਕਾਊਂਟਰ ਤੇ।
ਤੁਸੀਂ ਫਰੈਸ਼ ਬਣਾਇਆ ਸੀ ਜਾਂ ਪੁਰਾਣਾ ਤਾਂ ਨਹੀਂ ਸੀਗਾ?
ਜਾਣਕਾਰੀ ਵਿੱਚ ਕਿੰਨੇ ਬੱਚੇ ਹੈ? ਤੁਸੀਂ ਜਿੱਦਾਂ ਕਹਿ ਰਹੇ ਹੋ ਅਸੀਂ ਐਡਮਿਟ, ਕਿੰਨੇ ਬੱਚਿਆਂ ਦੀ ਆਈ ਸੀ ਬਿਮਾਰ ਹੋਏ?
ਉਸ ਵੇਲੇ ਟੋਟਲ ਕੋਈ ਤੇਰਾਂ ਚੌਦਾਂ ਪਰਸਨ ਸੀਗੇ ਜੋ ਮੈਨੂੰ ਬੇਟੇ ਨੇ, ਮੈਂ ਮੈਂ ਖੁਦ ਇੱਕ ਪੇਸ਼ੈਂਟ ਹਾਂ, ਡਿਪਰੈਸ਼ਨ ਪੇਸ਼ੈਂਟ ਹਾਂ, ਤੇ ਮੈਂ ਡਿਊਟੀ ਤੇ ਘੱਟ ਹੀ ਰਹਿੰਦਾ, ਬੇਟਾ ਹੀ ਦੇਖਦਾ ਜ਼ਿਆਦਾ ਕਾਰੋਬਾਰ ਨੂੰ।
ਤੁਸੀਂ ਕਿੰਨੇ ਬੱਚਿਆਂ ਨੂੰ ਦਾਖਲ?
ਸਾਨੂੰ ਪਤਾ ਚੱਲਿਆ ਸੀਗਾ ਪਤਾ ਚੱਲਿਆ ਸੀਗੇ ਕਿ ਕੋਈ ਬੱਚੇ ਬਿਮਾਰ ਹੋਏ ਆ ਕੇਕ ਖਾ ਕੇ। ਤਾਂ ਫਿਰ ਜਦੋਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਹੈਗਾ ਆਪਣੀ ਪੂਰੀ ਹੈਲਥ ਟੀਮ ਨਾਲ ਇੱਥੇ ਆਪਣਾ ਸੈਂਪਲ ਲੈਣ ਆਏ ਹਾਂ ਤੇ ਇਨਸਪੈਕਸ਼ਨ ਕੀਤੀ ਹੈ ਬ- ਸਾਰੀ ਇਹਨਾਂ ਦੇ ਮੈਨੂਫੈਕਚਰਿੰਗ ਯੂਨਿਟ ਦੀ ਇਨਸਪੈਕਸ਼ਨ ਕੀਤੀ ਹੈ, ਸਾਰੇ ਪ੍ਰੋਡਕਟਸ ਦੀ ਇਨਸਪੈਕਸ਼ਨ ਕੀਤੀ ਹੈ, ਜੋ ਬਣਦੀਆਂ ਇੰਸਟਰਕਸ਼ਨ ਸੀ ਉਹ ਦਿੱਤੀਆਂ ਨੇ ਤੇ ਸੈਂਪਲ ਲਿੱਤੇ ਆ, ਐਨਫੋਰਸਮੈਂਟ ਸੈਂਪਲ ਲਿੱਤੇ ਆ। ਹੁਣੇ ਅਸੀਂ ਜਿਹੜੇ ਹੈਗੇ ਆ ਉੱਪਰ ਭੇਜਾਂਗੇ, ਜਦੋਂ ਰਿਪੋਰਟ ਆਏਗੀ, ਜੋ ਵੀ ਰਿਪੋਰਟ ਆਂਦੀ ਆ ਉਹਦੇ ਅਨੁਸਾਰ ਕਾਨੂੰਨੀ ਜੋ ਵੀ ਹੈਗਾ ਕਾਰਵਾਈ ਰਿਪੋਰਟ ਦੇ ਮੁਤਾਬਿਕ ਕੀਤੀ।